ਸਾਡੇ ਚੱਲ ਰਹੀ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਡੀ ਅੱਡ ਅੱਡ ਟੀਮਾਂ ਅੱਜ ਬਣਾਈਆਂ ਸੀ। ਉਹਦੇ ਸਾਡੇ ਕਾਸ਼ੋ ਆਪਰੇਸ਼ਨ ਚਲਾਇਆ ਜਾ ਰਿਹਾ। ਇਹ ਸਾਡੇ ਜਿਹੜੀ ਸ਼ਹਿਰ ਦੀ ਮਤਲਬ ਚੈਕਿੰਗ ਆ, ਉਹ ਤਾਂ ਰੂਟੀਨ ਦੀ ਚੱਲਦੀ ਰਹਿੰਦੀ ਹੈ, ਪਰ ਅੱਜ ਸਾਡੀ ਟੀਮਾਂ ਨੇ ਇੱਕ ਹਾਈਵੇ 'ਤੇ ਅਤੇ ਇੱਕ ਰੇਲਵੇ ਸਟੇਸ਼ਨ 'ਤੇ ਇਹ ਸਪੈਸ਼ਲ ਜਿਹੜੀ ਕਾਸ਼ੋ ਦੌਰਾਨ ਚੈਕਿੰਗ ਦੀ ਮੁਹਿੰਮ ਚਲਾਈ ਹੋਈ ਹੈ। ਹਾਂਜੀ, ਸਾਡੀ ਸਟੇਸ਼ਨ 'ਤੇ ਆ ਜਿਹੜੀ ਉਹ ਚੈਕਿੰਗ ਅਜੇ ਅਸੀਂ ਚੱਲ ਰਹੀ ਆ। ਜਿਹੜੀ ਟ੍ਰੇਨਾਂ ਹੋਰ ਆ ਰਹੀਆਂ ਨੇ, ਉਹਨਾਂ ਨੂੰ ਵੀ ਅਸੀਂ ਚੈੱਕ ਕਰਾਂਗੇ, ਉਹਨਾਂ ਦਾ ਟਾਈਮ ਟੇਬਲ ਵਗੈਰਾ ਲੈ ਰਹੇ ਹਾਂ। ਅਤੇ ਬਾਕੀ ਜਿਹੜੀ ਹਾਈਵੇ 'ਤੇ ਸਾਡੇ ਕੋਲ ਇੱਕ NDPS ਦੇ ਤਹਿਤ ਇੱਕ ਰਿਕਵਰੀ ਹੋਈ ਹੈ, ਜਿਹਦੇ ਮਤਲਬ 7.5 ਕਿੱਲੋ ਗਾਂਜਾ ਸਾਡੇ ਹਾਈਵੇ 'ਤੇ ਬਰਾਮਦ ਹੋਇਆ। ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਮਤਲਬ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਇਹਦੇ ਪ੍ਰਤੀ ਸਾਡੇ ਸਰਕਾਰ, Punjab ਸਰਕਾਰ ਅਤੇ ਸਾਡੀ ਪੁਲਿਸ ਹੈ ਜਿਹੜੀ ਉਹ ਬਹੁਤ ਸਖਤ ਹੈ। ਇਸ ਕਰਕੇ ਤਕਰੀਬਨ Punjab 'ਚੋਂ ਨਸ਼ਾ ਖਤਮ ਹੋ ਚੁੱਕਿਆ। ਜਿਹੜੇ ਕੁਝ ਹੋਰ ਵੀ ਰਹਿੰਦੇ ਨੇ, ਉਹ ਯੂ ਟਰਨ ਲੈ ਕੇ ਆਮ ਲਾਈਫ ਦੇ ਵਿੱਚ ਜ਼ਿੰਦਗੀ ਜਿਉਣ, ਚੰਗੇ ਰਹਿਣਗੇ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.